ਖਾਲੀ ਪਈ ਹੈ ਸਾਰੀ ਟ੍ਰੇਨ। ਵੈਸੇ ਇੱਕ ਗੱਲ ਹੈ, ਪਿੰਡ ਦੇ ਵਿੱਚ ਮਜ਼ਾ ਬੜਾ, ਮਾਹੌਲ ਵਧੀਆ, ਹਵਾ ਦਾ ਸਾਫ ਸੁਥਰਾ। ਹੁਣ ਰਮਦਾਸ ਤੋਂ ਬਾਅਦ ਆਉਂਦਾ ਹੈ ਅਗਲਾ ਸਟੇਸ਼ਨ ਰੱਤੜ ਛੱਤਰ। ਇਹ ਹੈ ਉਹ ਰੱਤੜ ਛੱਤਰ ਦਾ ਸਟੇਸ਼ਨ। ਵੇਖੋ, ਕਿਸੇ ਵੇਲੇ ਦਾ ਇਹ ਪੁਰਾਣਾ ਸਟੇਸ਼ਨ, ਇਹ ਹੈ ਸਟੇਸ਼ਨ। ਇਹ ਪੁਰਾਣੀ ਵਿਰਾਸਤ, ਪੁਰਾਣਾ ਸਟੇਸ਼ਨ। ਇਹ ਸਿਰਫ ਇਹੀ ਇੱਕ ਸਟੇਸ਼ਨ ਦੀ ਬਿਲਡਿੰਗ ਹੈ। ਰੱਤੜ ਛੱਤਰ ਸਟੇਸ਼ਨ। ਜਾ ਰਹੇ ਹਾਂ ਅੰਮ੍ਰਿਤਸਰ ਸਟੇਸ਼ਨ ਤੋਂ ਬੈਠ ਕੇ ਡੇਰਾ ਬਾਬਾ ਨਾਨਕ ਦੀ ਜੋ ਹੈ ਸਟੇਸ਼ਨ ਹੈ, ਜੋ ਕਿ ਬਾਰਡਰ ਦੇ ਬਿਲਕੁਲ ਕਿਨਾਰੇ ਲੱਗਦਾ ਹੈ। ਇਹ ਸਟੇਸ਼ਨ ਪਾਕਿਸਤਾਨ ਦੇ ਲਾਸਟ ਤੇ ਹੈ, ਜਿਸ ਦਾ ਨਾਮ ਹੈ ਡੇਰਾ ਬਾਬਾ ਨਾਨਕ। ਸੋ ਲਾਸਟ ਉੱਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਵਿਖਾਊਂਗਾ ਕਿ ਜੋ ਸਟੇਸ਼ਨ, ਉਹ ਪੁਰਾਣੀ ਬਿਲਡਿੰਗ ਬਹੁਤ ਹੀ ਵਧੀਆ ਐਕਸਾਈਟਿੰਗ ਚੀਜ਼ ਹੈ। ਇੰਨਾ ਸੋਹਣਾ ਦੇਖਦਾ ਉਹ ਕਿਵੇਂ ਉਸ ਸਟੇਸ਼ਨ ਦੀ ਬੁਨਿਆਦ ਅੱਜ ਵੀ ਟਿਕੀ ਹੋਈ ਹੈ। ਇਹ ਉਹ ਧਰਤੀ ਹੈ ਜਿੱਥੇ ਕਿ ਲ- ਦੁਨੀਆ ਦਾ, ਹਿੰਦੁਸਤਾਨ ਦਾ ਅਖੀਰਲਾ ਸਟੇਸ਼ਨ ਹੈ, ਲਾਸਟ ਸਟੇਸ਼ਨ ਇਹਨੂੰ ਕਿਹਾ ਜਾਂਦਾ, ਕਿਉਂਕਿ ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਵਾ ਬਾਰਡਰ ਪਾਕਿਸਤਾਨ ਦਾ। ਤੁਹਾਨੂੰ ਮੈਂ ਉਹ ਵੀ ਵਿਖਾਵਾਂਗਾ ਅੱਗੇ ਚੱਲ ਕੇ। So guys.
ਮਿੱਤਰੋ, ਦੇਖੋ, ਇਸ ਵਿੱਚ ਉਹ ਇਸ ਤਰ੍ਹਾਂ ਦੀ ਜਗ੍ਹਾ ਹੈ ਜਿੱਥੇ ਕਿ ਇਹ ਉਹ ਜਗ੍ਹਾ, ਦੇਖੋ, ਇੱਦਾਂ ਲੱਗਦਾ ਕਿ ਜਿਵੇਂ ਪੁਰਾਣੇ ਹੀ ਸਮੇਂ ਦਾ, ਪੁਰਾਣੇ ਤਰੀਕੇ ਦੇ ਨਾਲ ਹੀ। ਹੁਣ ਪਹੁੰਚਣ ਵਾਲੇ ਹਾਂ ਡੇਰਾ ਬਾਬਾ ਨਾਨਕ ਦੇ ਸਟੇਸ਼ਨ ਤੇ। ਤੁਸੀਂ ਦੇਖ ਸਕਦੇ ਹੋ, ਇਹ ਡੇਰਾ ਬਾਬਾ ਨਾਨਕ ਦੀ ਧਰਤੀ ਆ, ਜਿੱਥੇ ਬਾਬਾ ਨਾਨਕ ਜੀ ਨੇ ਇਸ ਧਰਤੀ ਦੇ ਉੱਤੇ ਆ ਕੇ ਫੇਰੀ ਲਾਈ ਔਰ ਆਪਣੀ ਖੇਤੀ ਵੀ ਕੀਤੀ ਹੈ। ਇਹ ਅੱਧੀ ਧਰਤੀ ਪੰਜਾਬ 'ਚ ਹੈ, ਹਿੰਦੁਸਤਾਨ 'ਚ ਹੈ, ਤੇ ਇਸ ਦੀ ਅੱਧੀ ਧਰਤੀ ਜੋ ਹੈ ਉਹ ਪਾਕਿਸਤਾਨ ਦੇ ਵਿੱਚ ਚਲੀ ਗਈ ਹੈ। ਉਹ ਦੇਸ਼ ਜਿਸ ਵੇਲੇ ਅਸੀਂ ਬਹੁਤ ਹੀ ਖੁਸ਼ੀਆਂ ਮਨਾਉਂਦੇ ਸੀ। ਇਹ ਆਹ ਦੇਖੋ ਗਾਇਸ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਨਾ ਕਿ ਪੁਰਾਣੇ ਵੇਲੇ ਇੱਥੇ ਆ ਕੇ ਲਾਈਟਾਂ ਵਿੱਚ ਝੰਡੀਆਂ ਵਿਖਾਉਂਦੇ ਸੀ। ਆਹ ਉਹਨਾਂ ਦੀ ਬਿਲਡਿੰਗ ਆ, ਵੇਖੋ ਕਿੱਡੀ ਜ਼ਬਰਦਸਤ ਚੀਜ਼ ਬਣਾਈ ਆ ਵਿਚਾਰੇ, ਇੱਕ ਸਿੰਗਲ ਬੰਦੇ ਦੇ ਬੈਠਣ ਦੇ ਲਈ। ਤੇ ਬਸ ਹੁਣ ਅਸੀਂ ਆਪਣੀ ਜਗ੍ਹਾ ਤੇ ਪਹੁੰਚ ਰਹੇ ਹਾਂ। ਇਹ ਫਾਟਕ ਆ ਗਏ। ਹੁਣ ਇਸ ਵੇਲੇ ਇਹਨਾਂ ਦੀ ਜਗ੍ਹਾ ਚੇਂਜ ਕਰਤੀ ਤੇ ਭਾਈ ਸਾਹਿਬ ਇੱਥੇ ਖੜੇ ਨੇ ਤੇ ਇਹਨਾਂ ਦਾ ਕਮਰਾ ਹੁਣ ਆਹ ਬਣਾਤਾ ਵਾ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਉਸ ਜਗ੍ਹਾ ਤੇ ਹੀ ਹੁੰਦੇ ਸੀ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵਿਖਾਈ ਆ। ਦੇਖੋ ਸਟੇਸ਼ਨ, ਇਹ ਹਿੰਦੁਸਤਾਨ ਦਾ ਅਖੀਰਲਾ ਸਟੇਸ਼ਨ ਹੈ, ਡੇਰਾ ਬਾਬਾ ਨਾਨਕ। ਦੇਖੋ ਇਸ ਦੇ ਹਾਲਾਤ, ਸਿੰਗਲ ਪਟਰੀ, ਸਿੰਗਲ ਵੇ, ਸਿੰਗਲ ਸਾਈਡ। ਦੇਖਿਓ, ਆ ਗਿਆ ਸਾਡਾ ਹੁਣ ਸਟੇਸ਼ਨ ਡੇਰਾ ਬਾਬਾ ਨਾਨਕ। ਤੁਹਾਨੂੰ ਵਿਖਾਉਣ ਜਾ ਰਿਹਾ ਮੈਂ ਹਿੰਦੁਸਤਾਨ ਦਾ ਅਖੀਰਲਾ ਤੇ ਪਹਿਲਾ ਸਟੇਸ਼ਨ ਡੇਰਾ ਬਾਬਾ ਨਾਨਕ। ਸੋ ਤੁਸੀਂ ਉਸ ਦੇ ਦਰਸ਼ਨ ਕਰ ਸਕਦੇ ਹੋ, ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ। ਇਹ ਉਹ ਸਟੇਸ਼ਨ ਹੈ। ਇਸ ਸਟੇਸ਼ਨ ਦੀ ਤੁਸੀਂ ਦੇਖਦੇ ਹੋ ਕਿ ਇਹ ਸਟੇਸ਼ਨ ਕਿੰਨਾ ਹੀ ਪੁਰਾਣਾ ਹੈ, ਜਿਸ ਤਰ੍ਹਾਂ ਦਾ ਸੀਗਾ ਉਸੇ ਸਮੇਂ ਤੋਂ ਉੱਦਾਂ ਦਾ ਹੀ ਹੈ। ਇਸ ਦੇ ਵਿੱਚ ਆਹ ਪਾਈਪਾਂ ਲੱਗੀਆਂ ਹੋਈਆਂ ਨੇ, ਪੁਰਾਣੇ ਵੇਲੇ ਦੀਆਂ ਲੱਗੀਆਂ ਨੇ। ਇਸ ਪਾਈਪਾਂ ਦੇ ਕੋਲੇ ਅੱਗੇ ਇੱਕ ਆਹ ਬਿਲਡਿੰਗ ਆ ਗਈ। ਜੋ ਬਿਲਡਿੰਗ ਦੇਖਣ ਜਾ ਰਹੇ ਹੋ ਤੁਸੀਂ, ਇਹ ਹੈਗਾ ਸਟੇਸ਼ਨ।
ਸਟੇਸ਼ਨ ਡੇਰਾ ਬਾਬਾ ਨਾਨਕ। ਗਾਇਸ, ਅਸੀਂ ਉਤਰ ਗਏ ਹਾਂ ਟ੍ਰੇਨ ਤੋਂ ਤੇ ਤੁਸੀਂ ਦੇਖ ਸਕਦੇ ਹੋ ਇਹ ਟ੍ਰੇਨ, ਇਸ ਟ੍ਰੇਨ ਦੇ ਉੱਤੇ ਅਸੀਂ ਬੈਠੇ ਹਾਂ ਔਰ ਪਹੁੰਚ ਗਏ ਸੀਗੇ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਜਾ ਰਿਹਾ ਸਟੇਸ਼ਨ ਡੇਰਾ ਬਾਬਾ ਨਾਨਕ ਦਾ। ਡੇਰਾ ਬਾਬਾ ਨਾਨਕ ਦਾ ਸਟੇਸ਼ਨ। ਇਸ ਸਟੇਸ਼ਨ ਦੇ ਵਿੱਚ ਜਿਹੜੀ ਵਿੰਡੋ ਆ ਟਿਕਟ ਲੈਣ ਵਾਲੀ, ਉਹ ਵਿੰਡੋ ਵੀ ਮੈਂ ਤੁਹਾਨੂੰ ਦਿਖਾਵਾਂਗਾ। ਇਸ ਵਿੰਡੋ ਦੇ ਉੱਤੇ ਇਹੀ ਪੁਰਾਣੀ ਟਿਕਟ ਹੈ, ਇਹੀ ਉਹ ਪੁਰਾਣਾ ਘਰ ਹੈ। ਦੇਖੋ, ਇਹ ਹੈ ਸਟੇਸ਼ਨ ਡੇਰਾ ਬਾਬਾ ਨਾਨਕ। ਸੋ ਪੈਸੇਂਜਰ ਇੱਥੋਂ ਉਤਰ ਕੇ ਬਾਹਰ ਨਿਕਲ ਰਹੇ ਨੇ। ਬਸ ਇਹਦਾ ਇੱਧਰੋਂ ਨਿਕਲੋ ਤੇ ਇੱਧਰੋਂ ਬਾਹਰ ਜਾਓ। ਔਰ ਇਸ ਦੀ ਸੂਚੀ ਜਿਹੜੀ ਹੈ ਹੁਣ ਤਾਂ ਬਦਲ ਦਿੱਤੀ ਹੈ। ਇਸ ਦੇ ਵਿੱਚ ਆਹ ਸਾਰੇ ਸਟੇਸ਼ਨ ਲੱਗਦੇ ਨੇ ਜੋ ਕਿ ਅੰਮ੍ਰਿਤਸਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਔਰ ਡੇਰਾ ਬਾਬਾ ਨਾਨਕ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਂਦੇ ਨੇ। ਉਹੀ ਪੁਰਾਣੀ ਖਿੜਕੀ, ਉਹੀ ਪੁਰਾਣਾ ਘਰ। ਦੇਖੋ, ਇਹ ਉਹ ਪੁਰਾਣਾ ਸਟੇਸ਼ਨ। ਸੋ ਇਸ ਦੇ ਵਿੱਚ ਇੱਕ ਚੀਜ਼ ਦੇਖਿਓ ਤੁਸੀਂ ਵੀ, ਇੰਨੀ ਖਾਸੀਅਤ ਹੈ ਕਿ ਇਹ ਜਿਹੜੀ ਬਿਲਡਿੰਗ ਬਣੀ ਹੋਈ ਇੰਨੇ ਸਾਲ ਪੁਰਾਣੇ ਹੋਣ ਦੇ ਬਾਵਜੂਦ ਵੀ ਇਹ ਉੱਦਾਂ ਦੀ ਉੱਦਾਂ ਹੀ ਆ। ਔਰ ਇਹ ਦੇਖੋ, ਇਹ ਸ਼ਾਇਦ ਉਹ ਲੀਵਰ ਨੇ ਜਿਹੜੇ ਪੁਰਾਣੇ ਵੇਲੇ ਇੱਥੋਂ ਹੀ ਟ੍ਰੇਨ ਨੂੰ ਚੇਂਜ ਕੀਤੇ ਜਾਂਦੇ ਸਨ, ਪਰ ਅੱਜ ਇਹ ਸ਼ਾਇਦ ਇਸ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਤੇ ਇਹ ਉਹੀ ਪਾਈਪਾਂ ਪੁਰਾਣੀ ਵੇਲੇ ਦੀਆਂ ਉੱਦਾਂ ਹੀ ਲੱਗੀਆਂ ਹੋਈਆਂ ਨੇ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ ਕਿ ਇੱਥੇ ਉਹ ਨਲਕਾ ਲੱਗਿਆ ਹੋਇਆ ਹੈ ਜਿਹੜਾ ਕਿ ਸਮੇਂ ਉਸੇ ਸਮੇਂ ਤੋਂ ਲੱਗਿਆ ਹੋਇਆ। ਆਹ ਦੇਖੋ, ਇਹ ਉਹ ਨਲਕਾ ਹੈ। ਇਸ ਨਲਕੇ ਦੀ ਖਾਸੀਅਤ ਹੈ ਕਿ ਇਹਦੇ ਵਿੱਚ ਜਦੋਂ ਆਪਾਂ ਨੂੰ ਗੇੜਦੇ ਸੀ ਤਾਂ ਉਹਦੇ 'ਚ ਠੰਡਾ ਠੰਡਾ ਪਾਣੀ ਆਉਂਦਾ ਸੀ। ਅੱਜ ਪਤਾ ਨਹੀਂ ਇਹ ਚੱਲਦਾ ਕਿ ਨਹੀਂ, ਸ਼ਾਇਦ ਚੱਲ ਨਹੀਂ ਰਿਹਾ। ਨਲਕੇ ਨੂੰ ਚਲਾ ਕੇ ਕਿ ਸ਼ਾਇਦ ਚੱਲ ਜਾਵੇ, ਪਰ ਇਹਦੀ ਕੋਈ ਵਰਕਿੰਗ ਹੀ ਨਹੀਂ ਹੋ ਰਹੀ ਹੈਗੀ। ਸੋ ਮੈਂ ਚਲਾਉਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਇਹ ਚੱਲਿਆ ਨਹੀਂ ਹੈਗਾ। ਤੇ ਦੇਖ ਰਹੇ ਹੋ ਕਿ ਇਹ ਸਟੇਸ਼ਨ ਦੀਆਂ ਇਹ ਰੇਲਵੇ ਨੇ ਔਰ ਇਹ ਰੇਲਵੇ ਲਾਈਨਾਂ ਜੋ ਕਿ ਲਾਸਟ ਦੇ ਵਿੱਚ ਇੱਥੇ ਆ ਕੇ ਖਤਮ ਹੋ ਜਾਂਦੀਆਂ ਨੇ। ਇਸ ਤੋਂ ਅੱਗੇ ਕੋਈ ਪਟਰੀ ਨਹੀਂ ਹੈ। ਇਸ ਤੋਂ ਅੱਗੇ ਸਿਰਫ ਇੱਕ ਪਾਕਿਸਤਾਨ ਦਾ ਬਾਰਡਰ ਹੈ ਔਰ ਪਾਕਿਸਤਾਨ ਦੇ ਵਿੱਚ ਇਹ ਲਾਈਨਾਂ ਅੱਗੇ ਜਾ ਕੇ ਖਤਮ ਹੋ ਜਾਂਦੀਆਂ ਨੇ। ਇਸ ਲਈ ਇਸ ਨੂੰ ਮੈਂ ਕਹਿ ਸਕਦਾ ਕਿ ਇਹ ਜਿਹੜਾ ਸਟੇਸ਼ਨ ਹੈ, ਇਹ ਹਿੰਦੁਸਤਾਨ ਦਾ ਪਹਿਲਾ ਤੇ ਅਖੀਰਲੀ ਸਟੇਸ਼ਨ ਦੀ ਜਰਨੀ ਹੈ। ਇੱਥੋਂ ਹੀ ਆਪਾਂ ਅੱਗੇ ਜਾ ਨਹੀਂ ਸਕਦੇ, ਇੱਥੋਂ ਆਪਾਂ ਨੂੰ ਰੁਕਣਾ ਹੀ ਪੈਣਾ ਹੈ।
ਜਿੱਦਾਂ ਕਿ ਹੁਣ ਆਹ ਦੇਖੋ, ਇਹ ਟ੍ਰੇਨ ਹੈ, ਇਹੀ ਟ੍ਰੇਨ ਨੇ ਵਾਪਿਸ ਜਾਣਾ ਹੈ। ਇਹ ਛੋਟੀ ਜਿਹੀ ਟ੍ਰੇਨ ਲਾਈ ਹੋਈ ਹੈ ਇੰਜਨ ਦੇ ਉੱਤੇ ਤੇ ਇਹਦਾ ਕਿਰਾਇਆ ਅੰਮ੍ਰਿਤਸਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਦਾ ਸਿਰਫ ਪੰਦਰਾਂ ਰੁਪਏ ਹੈ। ਉਹ ਤੁਸੀਂ ਪੰਦਰਾਂ ਰੁਪਏ ਅੰਮ੍ਰਿਤਸਰ ਤੋਂ ਆ ਕੇ ਆਪਣਾ ਟਿਕਟ ਲੈ ਕੇ ਇਸ ਦੇ ਦਰਸ਼ਨ ਕਰੋ। ਇੱਥੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਵੀ ਨੇ। ਇਸ ਗੁਰਦੁਆਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਬਾ ਚੋਲਾ ਜੀ ਦਾ ਗੁਰਦੁਆਰਾ, ਚੋਲਾ ਸਾਹਿਬ ਜਿਸ ਨੂੰ ਬੋਲਦੇ ਨੇ ਉਹ।